ਇਸ ਸਰ ਕੇਂਦਰ ਸਰਕਾਰ ਵੱਲੋਂ ਨਮੋ ਡਰੋਨ ਦੀ ਦੀ ਸਕੀਮ ਚਲਾਈ ਗਈ ਸੀ ਇਹਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਮੈਂ ਮਾਨੇ ਸਰ ਦਿੱਲੀ ਗਈ ਉੱਥੇ ਟੈਸਟ ਪਾਸ ਕੀਤੇ ਟੈਸਟ ਪਾਸ ਕਰਨ ਤੋਂ ਬਾਅਦ ਫਿਰ ਮੈਨੂੰ ਕੋਟੇ ਰਾਜਸਥਾਨ ਭੇਜਿਆ ਗਿਆ ਉਥੇ ਸਟੇਟ ਮਿਨਿਸਟਰ ਸ਼੍ਰੀ ਮੀਨਾ ਲਖੀ ਜੀ ਉਹਨਾਂ ਨੇ ਅਵਾਰਡ ਦਿੱਤਾ ਪਾਇਲਟ ਦਾ ਬੈਨੀਫਿਟ ਸੇ ਇਹ ਹੈ ਕਿ ਕਿਸਾਨਾਂ ਲਈ ਇਹ ਬਹੁਤ ਜ਼ਿਆਦਾ ਲਾਹੇਵੰਦ ਹੋਏਗਾ ਕਿਉਂਕਿ ਇਹ 7 ਮਿੰਟ ਦੇ ਵਿੱਚ 1 ਏਕੜ ਸਪਰੇਅ ਕਰ ਦਿੱਤਾ ਜਾਣਾ ਹੈਗਾ ਇਹਨੂੰ ਇਹਦੇ ਜੋ ਡਰੋਨ ਇਨਸਟ੍ਰਕਟਰ ਦੀ ਜੌਬ ਮਿਲ ਸਕਦੀ ਹੈ ਇਹਦੀ ਜੌਬ ਦੀ ਸੈਲਰੀ ਹੈ ਜਾਂ 30000 ਤੋਂ 40000 ਸ਼ੁਰੂਆਤ ਤੋਂ ਜੀ ਸਰ ਤੇ ਦੂਜੀ ਗੱਲ ਹੋਰ ਹੈ ਕਿਉਂਕਿ ਮੈਂ ਇਹ ਡਰੋਨ ਹੈ ਜਿਹੜੇ ਇੱਕ ਤੋਂ ਜ਼ਿਆਦਾ ਵੀ ਕਰ ਸਕਦੇ ਇਹਦੇ ਚ ਜਿਹੜਾ ਹੈਗਾ ਆਪਣੀ ਕੰਪਨੀ ਮਤਲਬ ਕੰਪਨੀ ਨਾਲ ਆਊਟਆਇਰ ਕਰਕੇ ਇਹ ਮੈਂ ਸਕੀਮ ਨੂੰ ਜਿਹੜੀ ਹੈ ਵੀ ਆਪਣੀ ਕੰਮ ਨੂੰ ਸਟਾਰਟ ਜ਼ਿਆਦਾ ਪਤਾ ਸਕਦਾ ਹਾਂ ਮੇਰਾ ਨਾਮ ਹਰਪ੍ਰੀਤ ਕੋਹਰੇਜੀ ਹਰਪ੍ਰੀਤ ਕੀ ਤੁਸੀਂ ਇਹ ਉਪਲਬਧੀ ਹਾਸਲ ਕੀਤੀ ਹੈ ਪੂਰੀ ਗੱਲ ਦੱਸੋ ਇਸਰ ਕੇਂਦਰ ਸਰਕਾਰ ਵੱਲੋਂ ਨਮੋ ਡਰੋਨ ਦੀ ਦੀ ਸਕੀਮ ਚਲਾਈ ਗਈ ਸੀ ਇਹਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਮਹਾਨੇਸਰ ਦਿੱਲੀ ਗਈ ਉੱਥੇ ਟੈਸਟ ਪਾਸ ਕੀਤੇ ਟੈਸਟ ਪਾਸ ਕਰਨ ਤੋਂ ਬਾਅਦ ਫਿਰ ਮੈਨੂੰ ਕੋਟੇ ਰਾਜਸਥਾਨ ਭੇਜਿਆ ਗਿਆ ਉੱਥੇ ਸਟੇਟ ਮਿਨਿਸਟਰ ਸ਼੍ਰੀ ਮੀਨਾ ਲਖੀ ਜੀ ਉਹਨਾਂ ਨੇ ਅਵਾਰਡ ਦਿੱਤਾ ਪਾਇਲਟ ਦਾ ਉਸ ਤੋਂ ਬਾਅਦ ਜਿਹੜਾ ਬਠਿੰਡੇ ਤੋਂ ਮੈਨੂੰ ਡਰੋਨ ਹੈ ਜਿਹੜਾ 15 ਲੱਖ ਦਾ ਫ੍ਰੀ ਆਫ ਕਾਸਟ ਦਿੱਤਾ ਗਿਆ ਤੇ ਹੁਣ ਜਿਹੜਾ ਬੈਨੀਫਿਟ ਸੇ ਇਹ ਹੈ ਕਿ ਕਿਸਾਨਾਂ ਲਈ ਇਹ ਬਹੁਤ ਜ਼ਿਆਦੇ ਲਾਹੇਵੰਦ ਹੋਏਗਾ ਕਿਉਂਕਿ ਇਹ 7 ਮਿੰਟ ਦੇ ਵਿੱਚ 1 ਏਕੜ ਸਪਰੇਅ ਕਰ ਦਿੰਦਾ ਹੈਗਾ ਹਰ ਪੀਜੇ ਆਪਾਂ ਦੇਖੀ ਤੁਸੀਂ ਕਾਮ ਪਰਵਾਰ ਦੇ ਬੱਚੇ ਹੋ ਹਾਂਜੀ ਸਰ ਬਿਨਾ ਕਿਸੇ ਸਿਫਾਰਿਸ਼ ਦੇ ਇਹ ਤੁਸੀਂ ਟੈਸਟ ਪਾਸ ਕੀਤਾ ਥੋੜੀ ਚੋਣ ਵੀ ਬਿਨਾ ਕਿਸੇ ਸਿਫਾਰਿਸ਼ ਦੇ ਹਾਂਜੀ ਸਰ ਹਾਂਜੀ ਸਰ ਮੇਰੀ ਕੋਈ ਵੀ ਕਿਸੇ ਪ੍ਰਕਾਰ ਦੀ ਸਿਫਾਰਿਸ਼ ਨਹੀਂ ਹੈ ਇਹ ਕਿਸੇ ਪ੍ਰਕਾਰ ਦਾ ਕੋਈ ਪੈਸਾ ਨਹੀਂ ਮੈਨੂੰ ਲੈ ਗਿਆ ਹਨ ਬਿਲਕੁਲ ਜਿ ਮੇਰੇ ਜਿਹੜੇ ਉੱਥੇ ਰਹਿਣ ਖਾਣ ਦਾ ਖਾਣ ਪੀਣ ਦਾ ਖਰਚਾ ਫ੍ਰੀ ਆਫ ਕੋਸਟ ਸੀਗਾ ਕੇਂਦਰ ਸਰਕਾਰ ਦਾ ਹਾਂਜੀ ਸਰ ਜੀ ਹਰਪ੍ਰੀਤ ਕੀ ਹੁਣ ਤੁਹਾਨੂੰ ਅੱਗੇ ਇਨਸਟ੍ਰਕਟਰ ਦੀ ਪੋਸਟ ਵੀ ਮਿਲ ਸਕਦੀ ਹੈ ਉਹਦੀ ਤਨਖਾਹ ਤੇ ਉਹਦੇ ਬਾਰੇ ਵੀ ਦੱਸ ਦਿਓ ਸਰ ਮੈਨੂੰ ਇਹਦੇ 'ਚ ਡਰੋਨ ਇਨਸਟ੍ਰਕਟਰ ਦੀ ਜੌਬ ਮਿਲ ਸਕਦੀ ਹੈ ਇਹਦੀ ਜੌਬ ਦੀ ਸੈਲਰੀ ਹੈਗੀ 30000 ਤੋਂ 40000 ਸ਼ੁਰੂਆਤੀ ਜੀ ਸਰ ਤੇ ਦੂਜੀ ਗੱਲ ਹੋਰ ਹੈ ਕਿਉਂਕਿ ਮੈਂ ਇਹ ਡਰੋਨ ਹੈ ਜਿਹੜੇ ਇੱਕ ਤੋਂ ਜ਼ਿਆਦਾ ਵੀ ਕਰ ਸਕਦੇ ਆ ਇਹਦੇ 'ਚ ਜਿਹੜਾ ਹੈਗਾ ਆਪਣੀ ਕੰਪਨੀ ਮਤਲਬ ਕੰਪਨੀ ਨਾਲ ਉਹ ਟਾਈ ਅਪ ਕਰਕੇ ਇਹ ਮੈ ਸਕੀਮ ਨੂੰ ਜਿਹੜੀ ਆ ਵੀ ਆਪਣੇ ਕੰਮ ਰੋਜ਼ਗਾਰ ਜ਼ਿਆਦਾ ਵਧਾ ਸਕਦੀ ਹੈ ਹੋਰ ਅੱਗੇ ਜੀ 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 ਸਰ ਹਾਂਜੀ ਤੁਹਾਡਾ ਨਾਮ ਜੀ ਸੋਨ ਸਿੰਘ ਆ ਸਰ ਸੋਨ ਸਿੰਘ ਜੀ ਬੇਟੀ ਨੂੰ ਇਹ ਪ੍ਰਾਪਤੀ ਹੋਈ ਹੈ ਹਨਾ ਇੱਕ ਆਮ ਪਰਿਵਾਰ ਦੀ ਬੱਚੀ ਹੈ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਨਹੀਂ ਸਰ ਮੈਨੂੰ ਬਹੁਤ ਵਧੀਆ ਲੱਗਿਆ ਇਸ ਚੀਜ਼ ਬਾਰੇ ਤੇ ਮੈਂ ਇਹਦਾ ਇਹ ਜਮਾ ਕੇ ਜਿਵੇਂ ਮੇਰੀ ਬੇਟੀ ਅੱਜ ਆਪਣਾ ਨਾਮ ਰੋਸ਼ਨ ਕੀਤਾ ਆਪਣੇ ਪੰਜਾਬ ਦਾ ਆਪਣੇ ਪਿੰਡ ਦਾ ਤੇ ਦੂਜੀਆਂ ਬੇਟੀਆਂ ਦਾ ਵੀ ਮਤਲਬ ਇਹ ਇਹਨਾਂ ਨੂੰ ਦੇਖ ਕੇ ਮਨ ਇਹ ਕਹੇਗਾ ਵੀ ਮੈਂ ਵੀ ਕੋਈ ਮਤਲਬੀ ਆ ਜਾਂ ਕੰਮ ਕਰਾਂ ਜਿਵੇਂ ਅੱਜ ਆਪਣੇ ਪਿੰਡ ਦਾ ਨਾਮ ਰੋਸ਼ਨ ਹੋਇਆ ਇਸੇ ਤਰ੍ਹਾਂ ਹੀ ਦੂਜੀਆਂ ਬੱਚੀਆਂ ਨੂੰ ਵੀ ਮੈਂ ਕਹਾਂ ਵੀ ਬਹੁਤ ਆਪਣੇ ਮਾਪਾਪ ਦਾ ਮਨ ਲਈ ਨਾਮ ਰੋਸ਼ਨ ਕਰ। ਸੁਣ ਸਿੰਘ ਜੀ ਕੀ ਲੱਗਦਾ ਹੈ ਰੋਜ਼ਗਾਰ ਦਾ ਮੌਕਾ ਵੀ ਮਿਲੇ ਕੇਂਦਰ ਸਰਕਾਰ ਦੀ ਯੋਜਨਾ ਨਾਲ ਜਦੋਂ ਬੇਟੀ ਨੂੰ ਹੁਣ ਕੋਈ ਪ੍ਰੋਗਰਾਮ ਮਿਲਿਆ ਕਰੂਗਾ ਛੜਕਾਓ ਕਰਨ ਦਾ? ਹਾਂਜੀ ਸਰ ਜਿਵੇਂ ਕਿ ਹੁਣ ਮੋਦੀ ਸਰਕਾਰ ਨੇ ਆਪਾਂ ਨੂੰ ਇਹ ਡਰੋਨ ਫ੍ਰੀ ਦਿੱਤਾ ਹੈ ਤੇ ਮਤਲਬ ਇਹ ਆਪਾਂ ਨੂੰ ਇੱਕ ਰੋਜ਼ਗਾਰ ਹੀ ਅਸਰ ਮਤਲਬ ਕਿ ਜੇ ਮੈਂ ਆਪਾਂ ਨੇ ਕਿਤੇ ਸਪਰੇਅ ਕਰਨਾ ਕਿਸੇ 1 ਏਕੜ ਦੇ ਜਾਂ ਕਿਸੇ ਵੀ ਜਾਨ ਜਾਣਾ ਆਪਾਂ ਨੇ ਤਾਂ ਉਸ ਦੀ ਜਣੀ ਮਤਲਬ ਇਹ ਆਪਾਂ ਸਪਰੇਅ ਦਾ ਕੋਈ ਪੇਮੈਂਟ ਲੈਣੀ ਆ ਜਾਂ ਕਿਸੇ ਵੀ ਇਹ ਉਹ ਆਪਣੇ ਰੋਜ਼ਗਾਰ ਦਾ ਹਾਂਜੀ ਉਹਦੀ ਕਮਾਈ ਹੈ ਹਾਂਜੀ ਠੀਕ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਇਲਾਕੇ ਵਿੱਚ ਲੜਕੀ ਨੂੰ ਡਰੋਨ ਪਾਇਲਟ ਦੇ ਨਾਮ ਤੇ ਜਾਣਾ ਜਾਂਦਾ ਹੈ ਹਾਂ ਜੀ ਸੁਣਦਾ ਕਿ ਪਤਾ ਨਹੀਂ ਨਹੀਂ ਸਰ ਬਹੁਤ ਖੁਸ਼ੀ ਆ ਇਸ ਚੀਜ਼ ਦੀ ਸਗੋ ਸਾਨੂੰ ਪਹਿਲਾਂ ਅਸੀਂ ਆਟੋ ਚਲਾਉਂਦੇ ਸੀਗੇ ਤੇ ਪਹਿਲਾਂ ਟੈਂਪੂ ਦੇ ਨਾਂ ਤੇ ਜਾਣਾ ਜਾਂਦਾ ਸੀਗਾ ਤੇ ਹੁਣ ਸਾਨੂੰ ਮਿਲ ਇਹ ਆ ਹੁਣ ਜਿਵੇਂ ਕਿ ਆਪਣੀ ਹਰਪ੍ਰੀਤ ਦਾ ਇਹ ਡਰੋਨ ਪੈਲੇਟ ਦੇ ਨਾਲ ਤੇ ਜਾਣੀ ਜਾਂਦੀ ਆ ਕੀ ਡਰੋਨ ਪੈਲੇਟ ਨਾਲ ਦਾ ਘਰ ਹੈ ਹਾਂ ਜੀ ਸਰ